ਸਰੋਂ ਹੀ ਬੜੀ ਚੰਗੀ ਆ ਯਾਰ, ਕਿੱਥੋਂ ਲੈਂਦਾ ਵੀ ਇਹ?
ਉਹ ਹੈ ਆ ਹੈ ਨਾ 8-8 ਫੁੱਟ।
ਹਾਂ, ਹੈਗੀ ਆ।
ਘਰ ਦਾ ਦੇਸੀ ਵੀ ਆ।
ਕਿੰਨਾ ਪਾਇਆ ਫਿਰ ਬਈ ਇਹ?
50 ਕਿਲੋ ਕਿੱਲੇ ਦਾ।
ਕਿੱਲੇ ਦਾ?
ਸਰੋਂ ਦਾ ਵੀ। ਇਹ ਬਰੀਕ ਜੀ ਹੁੰਦੀ ਆ ਯਾਰ।
ਅੱਛਾ ਯਾਰ। ਅੱਛਾ, ਤੂੰ ਆਹ 50 ਵੱਧ ਗਏ।
ਮੈਂ ਫੁੱਲ ਹੀ ਪਾ, ਫੇਰ ਹੀ ਫੁੱਲ ਨਿਕਲੂਗੀ।
ਇਹ ਅੱਛਾ,
ਸਾਬਾਸ ਏ ਤੁਹਾਡੇ, ਸਾਬਾਸ ਏ। ਕਣਕ ਦਾ ਵੀ 50 ਕਿਲੋ ਪੈਂਦਾ ਹੁੰਦਾਗਾ।
ਫਿਰ ਇਹ ਤਾਂ 60 70 ਪੈਣਾ ਚਾਹੀਦਾ।
ਤੇ ਫਿਰ ਇਹਦਾ ਵੱਧੀ ਪਊ।
ਵੱਧ ਪਊਗਾ ਪਤੰਦਰਾ, ਇੱਕ ਪੌਣਾ ਕਿਲੋ ਵੀ ਪੈਂਦਾ ਹੁੰਦਾਗਾ ਸਰੋਂ ਦਾ, ਕਿੱਲੇ ਦਾ ਉਹ।
ਕਿੱਲੇ ਦਾ।
ਊਂ ਗੱਪ ਮਾਰੀ ਜਾਂਦਾ ਯਾਰ।
ਵੱਡੇ ਕਿਸਾਨ।
ਇਹ ਤਾਂ ਬਰੀਕ ਹੁੰਦੀ ਆ ਨਾਲੇ।
ਹੁੰਦੀ ਆ ਬਰੀਕ। ਕੰਮ ਕਰ ਲਓ ਆਦੀ, ਸੀਟੀਆਂ ਊਟੀਆਂ ਮਾਰ ਲਓ, ਕਨੈਕਟਰ ਬਣ ਜਾਓ ਜਾ ਕੇ। ਜਿਹੜੇ ਕੰਮ ਵਾਲੇ ਹੋ, ਵੱਡੇ ਖੇਤੀ ਵਾਲੇ।
ਹਾਂ ਨਾ ਕੰਮ।
ਬਹਿ ਜਾ। ਪੈਂਦਾ 50 ਕਿਲੋ ਵੀ, ਪਤਾ ਨਹੀਂ ਸਤਾ ਨਹੀਂਗਾ।
ਆ ਜਾ, ਬੋਰ ਚਲਾ ਕੇ ਆਪਾਂ ਪਾਣੀ ਲਾਈਏ। ਆ ਜਾ, ਫੀਟਰ ਦੇ ਮਾਰ ਹੈਂਡਲ ਯਾਰ ਕਿੰਦੀ।